ਵੀ ਸਾਰੇ ਕੈਂਡੀਡੇਟਸ ਨੂੰ ਤਾਂ ਇੱਕ ਵਾਰ ਫੇਰ ਆਏ ਤੁਹਾਡੇ ਵਾਸਤੇ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਵੀਡੀਓ ਲੈ ਕੇ। ਤੇ ਦੋਸਤੋ, ਸਾਰੇ ਜਵਾਨਾਂ ਨੂੰ ਬੇਨਤੀ ਹੈ ਕਿ ਆਹ ਵੀਡੀਓ ਤੁਸੀਂ ਪੂਰੀ ਦੇਖਿਓ ਤੇ ਐਂਡ ਦੇ ਵਿੱਚ ਤੁਸੀਂ ਜ਼ਰੂਰ ਦੱਸਿਓ ਕਿ ਇਹ ਗੱਲ ਸਹੀ ਹੈ ਜਾਂ ਗਲਤ ਹੈ। ਇਸ ਤੋਂ ਪਹਿਲਾਂ ਵੀ ਜਦੋਂ ਆਪਣੇ ਫਾਇਰਮੈਨ ਵਾਲੀ ਭਰਤੀ ਆਈ ਸੀ, ਉਸ ਵੇਲੇ ਵੀ ਅਸੀਂ ਸਰਕਾਰ ਦੇ ਕੰਨਾਂ ਦੇ ਵਿੱਚ ਰੋਲਾ ਪਾ ਪਾ ਕੇ ਸਰਕਾਰ ਨੂੰ ਜਗਾਇਆ ਸੀ, ਤੇ ਹੁਣ ਵੀ ਇਹ ਜਿਹੜੀ ਭਰਤੀ ਹੈ ਦੋਸਤੋ, ਅੱਗੇ ਜਾ ਕੇ ਇਸ ਦੇ ਵਿੱਚ ਰੋਲਾ ਪੈਣ ਦਾ ਪੂਰਾ ਚਾਂਸ ਹੈ। ਰੀਜ਼ਨ ਕੀ ਹੈ, ਉਸ ਦੇ ਉੱਤੇ ਆਪਾਂ ਗੱਲ ਕਰਦੇ ਹਾਂ। ਇਹ ਭਰਤੀ ਤੁਸੀਂ ਦੇਖ ਲਈ ਹੋਏਗੀ, ਠੀਕ ਹੈ, ਨੋਟੀਫਿਕੇਸ਼ਨ ਦੇਖ ਲਿਆ ਹੋਏਗਾ। ਹਾਲ ਹੀ ਵਿੱਚ ਇਸ ਦੇ ਫਾਰਮ ਭਰਨ ਵਾਲਾ ਲਿੰਕ ਐਕਟੀਵੇਟ ਹੋਇਆ, ਠੀਕ ਹੈ। ਪੋਸਟਾਂ ਦੀ ਗੱਲ ਕਰੀਏ ਦੋਸਤੋ, ਧਿਆਨ ਨਾਲ ਦੇਖਿਓ, ਇੱਥੇ ਹੀ ਕੁੰਡੀ ਫਸੀ ਹੋਈ ਹੈ, ਠੀਕ ਹੈ। ਅੱਧੇ ਤੋਂ ਜ਼ਿਆਦਾ ਜਵਾਨਾਂ ਨੂੰ ਇਹ ਗੱਲ ਪਤਾ ਹੀ ਨਹੀਂ ਕਿ ਇਹ ਜਿਹੜੀ ਭਰਤੀ ਹੈ, ਇਸ ਦੇ ਵਿੱਚ ਦੋ ਤਰ੍ਹਾਂ ਦੀ ਪੋਸਟਾਂ ਹੈ। ਇੱਕ ਤਾਂ ਹੈ ਜੀ ਸੇਵਾਦਾਰ ਦੀ, ਇੱਕ ਹੈ ਜੀ ਚੌਂਕੀਦਾਰ ਦੀ। ਇਹ ਜਿਹੜੀ ਸੇਵਾਦਾਰ ਵਾਲੀ ਪੋਸਟਾਂ ਤੁਸੀਂ ਦੇਖ ਰਹੇ ਹੋ, ਠੀਕ ਹੈ, ਇਹ ਤਕਰੀਬਨ ਡੇਢ ਸੌ ਪੋਸਟਾਂ ਹੈ, ਠੀਕ ਹੈ। ਤੇ ਜਿਹੜੀ ਇਹ ਚੌਂਕੀਦਾਰ ਵਾਲੀ ਪੋਸਟ ਹੈ ਬਈ, ਇਹ ਜਿਹੜੀ ਪੋਸਟਾਂ ਤੁਹਾਡੀ ਹੈ, ਇਹ ਹੈ ਜੀ ਬਾਈ ਪੋਸਟਾਂ, ਠੀਕ ਹੈ। ਤੇ ਇਸ ਭਰਤੀ ਦੋਸਤੋ ਖਾਸ ਗੱਲ ਇਹ ਹੈ ਕਿ ਤੁਸੀਂ ਜੇ ਬਾਈ ਪੋਸਟਾਂ ਵਾਸਤੇ ਭਰੋਗੇ ਤਾਂ ਤੁਹਾਡੀ ਵੱਖਰੀ ਫੀਸ ਲੱਗੇਗੀ, ਤੇ ਜੇ ਤੁਸੀਂ ਇੱਥੇ ਇੱਕ ਸੌ ਪੰਜਾਹ ਪੋਸਟਾਂ ਵਾਸਤੇ ਭਰੋਗੇ ਤਾਂ ਤੁਹਾਨੂੰ ਵੱਖਰੀ ਫੀਸ ਪੇ ਕਰਨੀ ਹੋਏਗੀ। ਜਿਵੇਂ ਤੁਸੀਂ ਜਨਰਲ ਵਾਲੇ ਕੈਂਡੀਡੇਟ ਹੋ ਤਾਂ ਇੱਕੋ ਨੋਟੀਫਿਕੇਸ਼ਨ ਦੇ ਅੰਡਰ, ਇੱਕੋ ਨੋਟੀਫਿਕੇਸ਼ਨ ਨੰਬਰ ਹੈ ਤੇ ਇਸ ਦੇ ਅੰਡਰ ਤੁਹਾਡੇ ਕੋਲੋਂ ਦੋ ਫਾਰਮ ਭਰਵਾਏ ਜਾ ਰਹੇ ਹੈ। ਪੇਪਰ ਇਹਨਾਂ ਨੇ ਇੱਕੋ ਹੀ ਲੈਣਾ ਹੈ, ਫਾਰਮ ਦੋ ਭਰਵਾ ਰਹੇ ਹੈ। ਜਨਰਲ ਤੋਂ ਦੋ ਹਜ਼ਾਰ ਫੀਸ ਲੈ ਲੈਣਗੇ, ਬਾਕੀ ਜਿਹੜੇ ਵੀ ਬਈ ਐਸ ਸੀ ਐਸ ਟੀ ਵਾਲੇ ਜਵਾਨ ਹੈ ਉਹਨਾਂ ਤੋਂ ਪੰਜ ਸੌ ਲੈ ਲੈਣਗੇ, ਤੇ ਮੌਕਾ ਇੱਕੋ ਹੀ ਮਿਲੇਗਾ ਤੁਹਾਨੂੰ ਸਿਲੈਕਸ਼ਨ ਦਾ। ਹੰਡਰਡ ਪਰਸੈਂਟ ਚਾਂਸ ਹੈ, ਗਰੰਟੀ ਮੰਨੋ, ਹੰਡਰਡ ਪਰਸੈਂਟ ਚਾਂਸ ਹੈ ਕਿ ਇਸ ਭਰਤੀ ਦਾ ਇੱਕੋ ਹੀ ਪੇਪਰ ਲਿਆ ਜਾਏਗਾ। ਐਦਾਂ ਨਹੀਂ ਹੋਏਗਾ ਕਿ ਚੌਂਕੀਦਾਰ ਦਾ ਵੱਖਰਾ ਹੋ ਜੇ ਤੇ ਇੱਥੇ ਆਪਣੇ ਆ ਜਿਹੜਾ ਸੇਵਾਦਾਰ ਹੈ ਇਸ ਦਾ ਵੱਖਰਾ ਹੋ ਜੇ। ਇੱਕੋ ਪੇਪਰ ਹੋਣ ਦੇ ਪੂਰੇ ਪੂਰੇ ਚਾਂਸ ਹੈ, ਗੱਲ ਲਿਖ ਕੇ ਰੱਖ ਲਿਓ ਤੁਸੀਂ। ਤੇ ਫੀਸ ਇਹ ਵੱਖੋ ਵੱਖਰੀ ਲੈ ਰਹੇ ਹੈ। ਤੇ ਇਹਨਾਂ ਨੇ ਇੱਕ ਗੱਲ ਕਲੀਅਰ ਕੱਟ ਇੱਥੇ ਮੈਂਸ਼ਨ ਵੀ ਕਰੀ ਹੋਈ ਹੈ, ਜੇ ਤੁਸੀਂ ਦੋਵੇਂ ਭਰਤੀਆਂ ਵਾਸਤੇ ਅਪਲਾਈ ਕਰੋਗੇ ਤਾਂ ਵੱਖੋ ਵੱਖਰੀ ਫੀਸ ਭਰਨੀ ਪਏਗੀ। ਹੁਣ ਬਈ ਕੰਨ ਖੋਲ ਕੇ ਗੱਲ ਸੁਣਿਓ, ਜੇ ਤੁਸੀਂ ਜਨਰਲ ਵਾਲੇ ਕੈਂਡੀਡੇਟ ਹੋ ਤੇ ਇਸ ਨੋਟੀਫਿਕੇਸ਼ਨ ਦੇ ਅੰਡਰ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਦੋ ਹਜ਼ਾਰ ਰੁਪਈਆ ਫੀਸ ਪੇ ਕਰਨੀ ਪਏਗੀ। ਜੇ ਤੁਸੀਂ ਐਸਸੀ, ਬੀਸੀ, ਈਡਬਲਯੂਐਸ ਦੇ ਹੋ ਤਾਂ ਪੰਜ ਸੌ ਰੁਪਈਆ ਫੀਸ ਪੇ ਕਰਨੀ ਪਏਗੀ, ਠੀਕ ਹੈ। ਸਾਬਕਾ ਫੌਜੀ ਤੇ ਆਸ਼ਰਿਤ ਹੋ ਤਾਂ ਬਈ ਦੋ ਸੌ ਰੁਪਈਆ ਤੇ ਦੂਜੇ ਫਾਰਮ ਦਾ ਦੋ ਸੌ, ਮਤਲਬ ਚਾਰ ਸੌ ਰੁਪਈਆ। ਜੇ ਤੁਸੀਂ ਹੈਂਡੀਕੈਪਡ ਕੈਂਡੀਡੇਟ ਹੋ ਤਾਂ ਹਜ਼ਾਰ ਰੁਪਈਆ ਇਸ ਨੋਟੀਫਿਕੇਸ਼ਨ ਦੇ ਅੰਡਰ ਜੇ ਤੁਸੀਂ ਪੇ ਕਰੋਗੇ ਫਿਰ ਹੀ ਤੁਸੀਂ ਦੋਵੇਂ ਪੋਸਟਾਂ ਦਾ ਪੇਪਰ ਦੇ ਸਕੋਗੇ, ਠੀਕ ਹੈ। ਹਾਲਾਂਕਿ ਪੇਪਰ ਇਹਨਾਂ ਨੇ ਇੱਕੋ ਹੀ ਲੈਣਾ ਹੈ। ਅੱਗੇ ਜਦੋਂ ਤੁਸੀਂ ਇੱਥੇ ਫਾਰਮ ਭਰਨ ਵਾਲਾ ਇੰਸਟਰਕਸ਼ਨ ਦੇਖੋਗੇ ਤਾਂ ਇਸ ਦੇ ਵਿੱਚ ਇਹਨਾਂ ਨੇ ਕਲੀਅਰ ਕੱਟ ਮੈਂਸ਼ਨ ਕਰ ਰੱਖਿਆ ਵੀ ਬਿਨੇਕਾਰ ਨੂੰ ਹਰ ਅਸਾਮੀ ਦੇ ਲਈ ਵੱਖਰਾ ਆਨਲਾਈਨ ਫਾਰਮ ਅਤੇ ਵੱਖਰੀ ਫੀਸ ਭਰਨੀ ਹੋਏਗੀ। ਭਾਵ ਜੇਕਰ ਕੋਈ ਬਿਨੇਕਾਰ ਦੋਵੇਂ ਅਸਾਮੀਆਂ ਲਈ ਅਪਲਾਈ ਕਰਨਾ ਚਾਹੁੰਦਾ ਹੈ ਤਾਂ ਉਸ ਨੂੰ ਦੋ ਆਨਲਾਈਨ ਫਾਰਮ ਸਬਮਿਟ ਕਰਨੇ ਹੋਣਗੇ ਤੇ ਹਰ ਫਾਰਮ ਦੀ ਵੱਖਰੀ ਫੀਸ ਅਦਾ ਕਰਨੀ ਹੋਏਗੀ, ਠੀਕ ਹੈ। ਤੇ ਪੇਪਰ ਇਹਨਾਂ ਨੇ ਇੱਕੋ ਹੀ ਲੈਣਾ ਹੈ। ਜੇ ਤੁਸੀਂ ਪਿਛਲੀ ਕਈ ਭਰਤੀਆਂ ਤੋਂ ਦੇਖ ਰਹੇ ਹੋ, ਪਿਛਲੇ ਸਾਲ ਜੇ ਦੇਖੋਗੇ ਤਾਂ ਵੀ ਜਿਹੜੀ ਪਟਵਾਰੀ ਵਾਲੀ ਭਰਤੀ ਸੀ, ਉਸ ਦੇ ਨਾਲ ਇਹਨਾਂ ਨੇ ਤਿੰਨ ਚਾਰ ਭਰਤੀਆਂ ਦੇ ਪੇਪਰ ਲਏ ਸੀ ਤੇ ਸਾਰਿਆਂ ਦੀ ਫੀਸਾਂ ਇਹਨਾਂ ਨੇ ਵੱਖੋ ਵੱਖਰੀ ਇਕੱਠੀ ਕੀਤੀ ਹੋਈ ਸੀ। ਮਤਲਬ ਇਹਨਾਂ ਨੂੰ ਫ੍ਰੀ ਦਾ ਖਾਣ ਦੀ ਜਿਹੜੀ ਆ ਉਹ ਆਦਤ ਲੱਗੀ ਹੋਈ ਹੈ, ਠੀਕ ਹੈ। ਕਰਦੇ ਕੀ ਹੈ, ਇੱਕ ਭਰਤੀ ਦੋ ਚਾਰ ਪੋਸਟਾਂ ਕੱਢ ਦਿੰਦੇ ਆ, ਕਿਸੇ ਦੇ ਵਿੱਚ ਦੋ ਚਾਰ ਕੱਢ ਦਿੰਦੇ ਆ, ਪੰਜ ਛੇ ਨੋਟੀਫਿਕੇਸ਼ਨ ਕੱਢ ਦਿੰਦੇ ਆ, ਫੀਸਾਂ ਵੱਖੋ ਵੱਖਰੀ ਲੈ ਲੈਂਦੇ ਆ ਤੇ ਫਿਰ ਪੇਪਰ ਇੱਕੋ ਹੀ ਦਿੰਦੇ ਆ। ਬਟ ਬਈ ਇਸ ਨੋਟੀਫਿਕੇਸ਼ਨ ਦੇ ਵਿੱਚ ਤਾਂ ਇਹਨਾਂ ਨੇ ਹੱਦ ਹੀ ਪਾਰ ਕਰਤੀ। ਇੱਕੋ ਨੋਟੀਫਿਕੇਸ਼ਨ ਨੰਬਰ ਇੱਥੇ ਇਸ ਦੇ ਆਪਣੇ ਦੇਖੋਗੇ ਡੇਢ ਸੌ ਪੋਸਟਾਂ ਵਾਸਤੇ ਵੱਖਰੀ ਹਜ਼ਾਰ ਰੁਪਈਆ ਪੇ ਕਰੋਗੇ ਤੁਸੀਂ ਜੇ ਜਨਰਲ ਵਾਲੇ ਕੈਂਡੀਡੇਟ ਹੋ, ਤੇ ਜੇ ਹੋਰ ਵੀ ਬਈ ਕੋਈ ਵੀ ਕੈਂਡੀਡੇਟ ਹੋਏ ਬਈ, ਬੇਰੁਜ਼ਗਾਰੀ ਦੇ ਵਿੱਚ ਪੈਸਾ ਜਮ੍ਹਾਂ ਕਰਨਾ ਬਹੁਤ ਔਖਾ। ਬਟ ਇੱਥੇ ਸਰਕਾਰ ਦੇਖੋ ਬਈ, ਪਤਾ ਨਹੀਂ ਇਹਨੂੰ ਕੋਈ ਗੱਲ ਸੁਣਦੀ ਨਹੀਂ। ਅਸੀਂ ਕਾਲ ਵੀ ਕੀਤੀ ਸੀ, ਇਹਨਾਂ ਦੇ ਸਟਾਫ ਨੇ ਵਿੱਚੇ ਹੀ ਕਾਲ ਕੱਟਤੀ, ਪੂਰੀ ਤਰੀਕੇ ਨਾਲ ਅਟੈਂਡ ਨਹੀਂ ਕੀਤੀ। ਅਸੀਂ ਕੱਲ ਫੇਰ ਟਰਾਈ ਕਰਾਂਗੇ ਤੇ ਇਹਨਾਂ ਦੇ ਫਿਰ ਦਿਮਾਗ ਖਾਵਾਂਗੇ, ਫਿਰ ਇਹਨਾਂ ਨੂੰ ਕਵਾਂਗੇ ਕਿ ਇਹ ਫੀਸਾਂ ਜਿਹੜੀ ਹੈ ਇੱਕੋ ਹੀ, ਜੇ ਇੱਕ ਨੋਟੀਫਿਕੇਸ਼ਨ ਹੈ ਤਾਂ ਇੱਕੋ ਹੀ ਫੀਸ ਲੈਣ, ਐਵੇਂ ਨਹੀਂ ਕਿ ਡੇਢ ਸੌ ਦਾ ਹਜ਼ਾਰ ਰੁਪਈਆ ਵੱਖਰਾ ਲਏ। ਤੇ ਇੱਥੇ ਤੁਸੀਂ ਦੇਖੋਗੇ ਬਾਈ ਪੋਸਟਾਂ ਵਾਸਤੇ ਫਿਰ ਤੋਂ ਤੁਸੀਂ ਹਜ਼ਾਰ ਰੁਪਈਆ ਦਿਓ। ਇੱਕੋ ਹੀ ਕੁਆਲੀਫਿਕੇਸ਼ਨ, ਇੱਕੋ ਪੇਪਰ ਹੋਣਾ, ਸਾਰਾ ਕੁਝ ਸੇਮ ਤੇ ਢੋਂਗ ਇਹਨਾਂ ਦੇ ਵੱਖੋ ਵੱਖਰੇ। ਤਾਂ ਇੱਥੇ ਬਈ ਸੁਪਨੇ ਪੂਰੇ ਕਰਨ ਤੋਂ ਵੱਧ ਮੈਨੂੰ ਲੱਗਦਾ ਵੀ ਸਰਕਾਰ ਦੀ ਇੱਛਾ ਹੈ ਵੀ ਬੇਰੁਜ਼ਗਾਰੀ ਦੇ ਵਿੱਚ ਜਵਾਨਾਂ ਨੂੰ ਹੋਰ ਲੁੱਟਿਆ ਜਾਵੇ, ਠੀਕ ਹੈ। ਸੋ ਆਹ ਵੀਡੀਓ ਮੈਂ ਕੋਈ ਵਿਊਜ਼ ਵਾਸਤੇ ਨਹੀਂ ਪਾਈ, ਸਿਰਫ ਤੁਹਾਨੂੰ ਅਲਰਟ ਕਰਨ ਵਾਸਤੇ ਪਾਈ ਹੈ। ਤੇ ਸ਼ੋਪ ਤੇ ਜਾ ਕੇ ਵੀ ਤੁਸੀਂ ਜੇ ਫਾਰਮ ਭਰੋਗੇ ਤਾਂ ਬਾਈ ਦੋ ਫਾਰਮ ਭਰਨ ਦੀ ਫੀਸ ਤੁਹਾਨੂੰ ਪੇ ਕਰਨੀ ਹੋਏਗੀ, ਇੱਕ ਚੌਂਕੀਦਾਰ ਵਾਲੀ ਤੇ ਇੱਕ ਸੇਵਾਦਾਰ ਵਾਲੀ। ਦੋਸਤੋ, ਆਹੀ ਗੱਲ ਕਹਿਣੀ ਸੀ ਕਿ ਇੱਥੇ ਭਰਤੀ ਦੇ ਵਿੱਚ ਇਸ ਨੋਟੀਫਿਕੇਸ਼ਨ ਦੇ ਅੰਡਰ ਸਭ ਕੁਝ ਤੁਸੀਂ ਸੇਮ ਦੇਖੋਗੇ ਬਾਈ, ਸਵਾਏ ਪੈਸੇ ਦੇ। ਤੇ ਇੱਥੇ ਗੱਲ ਆ ਕੇ ਮੁੱਕ ਜਾਂਦੀ ਹੈ ਬਾਈ, ਬੰਦਾ ਪੈਸੇ ਪਿੱਛੇ ਬਦਲ ਜਾਂਦਾ ਹੈ, ਠੀਕ ਹੈ। ਸਰਕਾਰਾਂ ਵੀ ਹੁਣ ਇਸੇ ਤਰੀਕੇ ਦੀ ਹੋਈ ਪਈ ਹੈ, ਵੋਟਾਂ ਲੈਣ ਵੇਲੇ ਉਹ ਸਾਰੇ ਵਾਅਦੇ ਕਰਕੇ ਜਾਂਦੀ ਹੈ, ਬਟ ਜਦੋਂ ਉਹਨਾਂ ਨੂੰ ਲਾਗੂ ਕਰਨ ਦੀ ਗੱਲ ਆਉਂਦੀ ਹੈ ਤਾਂ ਕੁਝ ਇਸ ਤਰੀਕੇ ਦਾ ਨਜ਼ਰੀਆ ਤੁਹਾਨੂੰ ਦੇਖਣ ਨੂੰ ਮਿਲਦਾ ਹੈ, ਠੀਕ ਹੈ। ਸੋ ਇਸ ਤੋਂ ਪਹਿਲਾਂ ਵੀ ਜੇ ਤੁਸੀਂ ਪੀ ਟ੍ਰਿਪਲ ਐਸ ਬੀ ਦੇ ਵਿੱਚ ਕੋਈ ਭਰਤੀ ਵਿੱਚ ਅਪਲਾਈ ਕੀਤਾ ਹੋਏਗਾ ਤਾਂ ਇਹ ਗੱਲ ਤੁਹਾਨੂੰ ਫੇਸ ਕਰਨੀ ਪਈ ਹੋਏਗੀ ਕਿ ਤੁਸੀਂ ਫੀਸਾਂ ਤਾਂ ਦੋ ਤਿੰਨ ਪੇ ਕੀਤੀ ਸੀ, ਬਟ ਐਗਜ਼ਾਮ ਦੇਣ ਦਾ ਇੱਕੋ ਹੀ ਮੌਕਾ ਤੁਹਾਨੂੰ ਮਿਲਿਆ। ਦੋ ਹਜ਼ਾਰ ਤੇਈ ਵਾਲੀ ਭਰਤੀ ਵਾਲਾ ਨਿਗਾਹ ਮਾਰ ਲਓ, ਭਾਵੇਂ ਐਤਕੀ ਤਿੰਨ ਚਾਰ ਪੇਪਰ ਜਿਹੜੇ ਤੁਸੀਂ ਦੇਖੋਗੇ ਇੱਕੋ ਨਾਲ ਕੰਬਾਈਨ ਕਰਕੇ ਲਏ ਜਾਣਗੇ। ਸੋ ਕਈ ਵਾਰ ਕੀ ਹੁੰਦਾ, ਬੱਚੇ ਦਾ ਲੱਕ ਕੰਮ ਨਹੀਂ ਕਰਦਾ ਉਸ ਦਿਨ ਜਿਸ ਦਿਨ ਐਗਜ਼ਾਮ ਹੁੰਦਾ ਹੈ, ਤੇ ਉਹ ਸੋਚਦਾ ਵੀ ਮੈਨੂੰ ਫੀਸ ਮੈਂ ਦੋ ਭਰੀ ਸੀ, ਦੂਜਾ ਚਾਂਸ ਮਿਲ ਜਾਂਦਾ ਤਾਂ ਕੀ ਪਤਾ ਮੇਰੀ ਗੱਲ ਬਣ ਜਾਂਦੀ, ਠੀਕ ਹੈ। ਬਹੁਤ ਵਾਰ ਜਿਹੜੇ ਪੜ੍ਹਨ ਵਾਲੇ ਬੱਚੇ ਉਹਨਾਂ ਨਾਲ ਇਦਾਂ ਦੀ ਗੱਲ ਹੁੰਦੀ ਹੈ, ਠੀਕ ਹੈ। ਤਾਂ ਇੱਥੇ ਬਈ ਸਰਕਾਰ ਦੀ ਇੱਕ ਸੌ ਇੱਕ ਪਰਸੈਂਟ ਮੈਨੂੰ ਗੱਲ ਗਲਤ ਲੱਗੀ, ਤੁਹਾਨੂੰ ਪਤਾ ਨਹੀਂ ਕਿੱਦਾਂ ਦੀ ਲੱਗੀ, ਜਿਹੜੀ ਵੀ ਤੁਹਾਨੂੰ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਕੋਈ ਮਜ਼ਾਕ ਵਾਲਾ ਮਸਲਾ ਨਹੀਂ ਹੈ, ਨਾ ਹੀ ਵਿਊਜ਼ ਵਾਲਾ ਹੈ, ਇਹ ਹੱਕ ਦੀ ਗੱਲ ਹੈ। ਜੇ ਤੁਹਾਨੂੰ ਲੱਗਦਾ ਵੀ ਇੱਥੇ ਸਾਡਾ ਹੱਕ ਮਾਰਿਆ ਜਾ ਰਿਹਾ ਤਾਂ ਤੁਸੀਂ ਸਰਕਾਰ ਦੇ ਕੰਨਾਂ ਵਿੱਚ ਗੱਲ ਪਾਓ। ਸਰਕਾਰ ਦਾ ਆਪਦਾ ਓਫੀਸ਼ੀਅਲ YouTube channel ਵੀ ਬਣ ਗਿਆ, ਉੱਥੇ ਵੱਧ ਤੋਂ ਵੱਧ ਜਾ ਕੇ ਤੁਸੀਂ ਕਮੈਂਟ ਮਾਰੋ ਵੀ ਇਹ ਫੀਸਾਂ ਤੁਸੀਂ ਜਾਂ ਤਾਂ ਫੀਸ ਘੱਟ ਕਰਾਏ, ਜਿਹੜੀ ਫੀਸ ਇੱਕੋ ਕਰ ਦਿਓ, ਨਹੀਂ ਤਾਂ ਪੋਸਟਾਂ ਪੰਜ ਹਜ਼ਾਰ ਤੋਂ ਉੱਤੇ ਕਰ ਦਿਓ, ਅਸੀਂ ਦੋਵੇਂ ਫੀਸ ਭਰ ਦਿਆਂਗੇ, ਠੀਕ ਹੈ। ਸੋ ਇਹ ਪੰਜਾਬ ਸਰਕਾਰ ਦਾ YouTube channel ਆ, ਉੱਥੇ ਜਾ ਕੇ ਤੁਸੀਂ ਕਹਿ ਸਕਦੇ ਹੋ, ਜਾਂ ਪੰਜਾਬ ਸਰਕਾਰ ਦੇ ਵੱਖੋ ਵੱਖ ਜਿਵੇਂ X ਤੇ ਉਹਨਾਂ ਦਾ ਅਕਾਊਂਟ ਹੈ ਉੱਥੇ ਵੀ ਕਹਿ ਸਕਦੇ ਹੋ, Facebook ਤੇ ਵੀ ਹੈ, ਜਿੱਥੇ ਤੁਸੀਂ ਵਿਜ਼ਿਟ ਕਰਦੇ ਹੋ, ਜਿੱਥੇ ਜਿੱਥੇ ਤੁਹਾਡਾ ਵਾਹ ਪੈਂਦਾ ਹੈ ਸਰਕਾਰ ਦੇ ਜਾ ਕੇ ਉੱਥੇ ਮੱਥੇ ਲੱਗੋ ਤੇ ਉਹਨਾਂ ਨੂੰ ਚੇਤਾਓ, ਠੀਕ ਹੈ। ਤੇ ਸਰਕਾਰ ਦਾ ਹੈਲਪਲਾਈਨ ਨੰਬਰ ਜਿਹੜਾ ਬਹੁਤ ਹੀ ਛੇਤੀ ਤੁਹਾਨੂੰ ਗਰੁੱਪ ਦੇ ਵਿੱਚ ਸ਼ੇਅਰ ਕਰ ਦਿੱਤਾ ਜਾਏਗਾ। ਜੇ ਤੁਸੀਂ ਪੰਜਾਬ ਦੀ ਗਰੁੱਪ ਡੀ ਵਾਲੀ ਭਰਤੀ ਦਾ ਗਰੁੱਪ ਜੁਆਇਨ ਨਹੀਂ ਕਰਿਆ ਤਾਂ ਉਹ ਗਰੁੱਪ ਵੀ ਜ਼ਰੂਰ ਜੁਆਇਨ ਕਰ ਲਿਓ, ਉੱਥੇ ਸਾਰੇ ਅਪਡੇਟ ਜਿਹੜੇ ਆ ਸਮੇਂ ਸਿਰ ਮਿਲ ਜਾਂਦੇ ਆ, ਠੀਕ ਹੈ। ਤੇ ਇਸ ਤੋਂ ਇਲਾਵਾ ਬਈ ਕੋਈ ਅਪਡੇਟ ਹੋਇਆ ਤਾਂ ਸਮੇਂ ਸਿਰ ਤੁਹਾਡੇ ਨਾਲ ਸ਼ੇਅਰ ਕਰ ਦਿਆਂਗੇ। ਬਾਕੀ ਮਿਲਦੇ ਆ ਨੈਕਸਟ ਵੀਡੀਓ ਵਿੱਚ, ਉਦੋਂ ਤੱਕ ਦੇ ਲਈ।